ਲੋਕਾਂ ਨੂੰ ਇਨਸਾਫ ਦਿਵਾਉਣ ਵਾਲੀ ਪੁਲਿਸ ਨੇ ਇਨਸਾਫ ਲਈ ਲਗਾਇਆ ਧਰਨਾ। ਮੌਕੇ 'ਤੇ ਪਹੁੰਚ ਗਿਆ SHO, ਏਐਸਆਈ ਦੇ ਨਾਲ ਪੈ ਗਿਆ ਪੇਚਾ। ਫਿਰ ਕੀ ਹੋਇਆ, ਆਪ ਤੁਸੀਂ ਦੇਖ ਲਓ।
ਦਿੰਦੇ ਨੇ।
ਅੱਛਾ,
ਅਸੀਂ ਵੀ ਰਹੇ ਹਾਂ, ਮੈਂ ਵੀ ਥਾਣੇ 'ਚ ਹੀ ਰਿਹਾ, ਮੈਂ ਪਾਤੜਾਂ ਵੀ ਰਿਹਾ, ਮੈਂ ਇੱਥੇ ਵੀ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਕੋਈ ਨੀ।
ਹਾਂਜੀ।
ਚਲੋ ਬੈਠਣਾ ਬੈਠੋ, ਦੇਖੋ ਸਾਡੀ ਤਫਤੀਸ਼ ਚੱਲ ਰਹੀ ਹੈ।
ਰਿਕੁਐਸਟ ਹੈ ਜੀ, ਜੇ ਸਾਥ ਦੇ ਸਕਦੇ ਹੋ ਦੇ ਦਿਓ ਜੀ।
ਬ੍ਰਦਰ ਦੇ ਤਾਂ ਰਹੇ, ਹੋਰ ਕੀ ਹੁੰਦਾ ਯਾਰ? ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ,
ਕੋਈ ਗੱਲ ਨਹੀਂ।
ਅਸੀਂ ਇੰਨੇ ਦੁਖੀ ਆ, ਤੁਸੀਂ ਦੇਖੋ, ਤੁਸੀਂ ਹਨਾ
ਬੰਦਾ ਮੇਰੀ ਛੋਟੇ ਵੀ
ਸਰ।
ਫੈਮਿਲੀ ਵਾਲੇ ਹੋ।
ਬ੍ਰਦਰ, ਬ੍ਰਦਰ ਮੇਰੀ ਗੱਲ ਇੱਕ ਮਿੰਟ ਸੁਣ, ਮੇਰੀ ਗੱਲ ਸੁਣ। ਤਿੰਨ ਸੌ ਸੱਤ ਦਾ ਪਰਚਾ ਦਰਜ ਹੈ, ਠੀਕ ਹੈ। ਬੰਦਾ ਇੱਕ ਉਦੋਂ ਅਰੈਸਟ ਹੋਇਆ, ਇੱਕ ਦੂਜਾ ਮੇਨ ਬੰਦਾ ਜਸਮਨ ਉਹ ਅਰੈਸਟ ਹੋ ਗਿਆ, ਦੋ ਬੰਦੇ ਦੇ ਕਹਿਣ ਤੇ ਨਾਮਜ਼ਦ ਹੋ ਗਏ ਆ। ਹੋਰ ਦੱਸੋ ਕੀ ਹੁੰਦਾ? ਹਰ ਚੀਜ਼ ਨੂੰ ਟਾਈਮ ਲੱਗਦਾ ਯਾਰ।
ਲੇਡੀਜ਼ ਮੇਨ ਹੈ, ਲੇਡੀਜ਼ ਮੇਨ ਹੈ, ਇਹ ਮੇਨ ਹੈ ਲੇਡੀਜ਼, ਮਾਸਟਰ ਮਾਈਂਡ ਹੈ।
ਉਹ ਠੀਕ ਹੈ ਬ੍ਰਦਰ, ਸਾਡਾ ਕੰਮ ਹੈ ਤਫਤੀਸ਼ ਕਰਨਾ, ਬਿਲਕੁਲ
ਮਾਸਟਰ ਮਾਈਂਡ ਨੂੰ ਫੜਦੇ ਨਹੀਂ
ਮਾਸਟਰ ਮਾਈਂਡ ਦਾ ਇਹ ਹੈ,
ਠੀਕ ਹੈ, ਠੀਕ ਹੈ, ਕੋਈ
ਪੁਲਿਸ ਜੀ।
ਇਹ ਜਸਮਨ ਉਹਨਾਂ ਦਾ ਸਾਡਾ ਕੋਈ ਰੋਲਾ ਨਹੀਂ ਸੀ ਸਰ,
ਚੱਕਰ
ਸਰ ਜੀ, ਮਾਸਟਰ ਮਾਸਟਰ ਮਾਈਂਡ ਹੈ।
ਇਹਦੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ। ਜਸਮਨ, ਇਹ ਜਸਮਨ ਆਹ ਦੇਖੋ ਤੁਸੀਂ, ਜਸਮਨ ਨੇ ਪਟਿਆਲੇ ਆਉਣ ਤੋਂ ਪਹਿਲਾਂ, ਹਮਲਾ ਕਰਨ ਤੋਂ ਪਹਿਲਾਂ ਇੰਨੇ ਪੈਸੇ ਦਿਖਾ ਕੇ
ਰਾਤ ਨੇ ਕਰਾਈ ਹੈ ਲੜਾਈ ਸਰ।
ਹਾਂ, ਗੱਡੀ ਡੇਢ ਵਜੇ ਉਹ ਲੋਕੇਸ਼ਨ 'ਚ ਸਭ ਕੁਝ ਕਲੀਅਰ ਹੋ ਜੂ, don't ਵਰੀ, ਫਿਕਰ ਨਾ ਕਰੋ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਆ ਆ ਟੈਂਕੀਆਂ ਫੁੱਲ ਕਰਾ ਗਿਆ। ਦੇਖੋ, ਇਹ ਟੈਂਕੀਆਂ ਫੁੱਲ ਕਰਾ ਕੇ ਸਾਡੇ ਕੋਲ ਪ੍ਰੂਫ ਪਏ ਆ, ਇੰਨਾ ਪੈਸਾ ਲੈ ਕੇ ਆਏ ਆ। ਕਹਿੰਦੇ ਆਪਣੀ
ਲੋਕੇਸ਼ਨ ਦਾ ਫੋਨ ਸਰ ਘਰੇ ਹੋ ਸਕਦਾ,
ਤੁਸੀਂ ਮੇਰੇ ਕੋਲ ਮਿਸਲ ਲਿਆਓ, ਆਪਾਂ ਇੱਕ ਵਾਰ ਚੈੱਕ ਕਰ ਲੈਂਦੇ ਹਾਂ ਕਲੀਅਰ ਹੀ ਡਿਟੇਲ।
ਲੋਕੇਸ਼ਨ ਦਾ ਫੋਨ ਘਰੇ ਵੀ ਹੋ ਸਕਦੇ ਨੇ ਗੱਡੀ ਦੇ।
ਤੁਸੀਂ ਇਹ ਦੇਖੋ ਵੀ ਇਹ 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 ਸਨੈਪਚੈਟ ਤੇ ਚੈੱਕ ਕਰੋ, ਇੰਨਾ ਪੈਸਾ ਮੈਂ ਪਟਿਆਲੇ ਦਾ ਕਟਾਣੀ ਕਲਾਂ ਦੀ ਇਹਨਾਂ ਨੇ ਵੀਡੀਓ ਪਾਈ ਹੋਈ ਹੈ।
ਇਹ ਰਾਤ ਦੀਆਂ
ਕਹਿੰਦੇ ਟੈਂਕੀ ਫੁੱਲ ਕਰਾਈ ਹੈ, ਪੈਸਾ ਇੰਨਾ ਸੀ ਇਹਨਾਂ ਕੋਲ ਉਸ ਟਾਈਮ ਸਰ।
ਚਲੋ ਯਾਰ, ਇਸ ਚੀਜ਼ ਨਾਲ ਮੇਰਾ ਕੀ ਲੈਣਾ? ਤੁਸੀਂ ਮਿਸਲ ਲਿਆਓ ਇੱਕ ਵਾਰ।
ਅਸਲਾ ਦੀਆਂ ਬਸ ਅਸਲੇ ਦੀਆਂ ਸਾਡੇ ਕੋਲ ਪਈਆਂ ਸਰ, ਜਿਹੜੀਆਂ ਉਹਨੇ ਪਿਸਟਲਾਂ ਰੱਖ ਕੇ ਘਰ 'ਚ ਫੋਟੋ ਖਿੱਚੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਲਿਆਓ ਮਿਸਲ ਲੈ ਕੇ ਆਓ। ਕਿਹੜੇ ਸਰ? ਰਾਜਕੁਮਾਰ, ਮੇਰੀ ਗੱਲ ਇੱਕ ਮੈਂ ਸਿੰਪਲ ਜੀ ਪੰਜਾਬ, ਇੱਕ ਮਿੰਟ ਸੁਣੋ, ਮੈਂ ਇੱਕ ਸਿੰਪਲ ਜੀ ਗੱਲ ਕਰਦਾ। ਜਿਹੜਾ ਬੰਦਾ ਮੌਕੇ ਤੇ ਸੀਗਾ ਉਹਦੀ ਅਰੈਸਟ ਪਊਗੀ, ਠੀਕ ਹੈ। ਜਿਹੜਾ ਬੰਦਾ ਮੌਕੇ ਤੇ ਨਹੀਂ ਸੀ ਉਹਦੀ ਨਹੀਂ ਪਊਗੀ, ਐਸ ਸਿੰਪਲ ਐਜ਼ that.
ਅੱਛਾ ਜੀ, ਮੇਰੀ ਗੱਲ ਸੁਣੋ, ਜਿਹੜੇ
ਜੇ ਜੇ ਉਹ ਲੇਡੀ, ਸੁਣੋ ਆਂਟੀ, ਮੇਰੀ ਮੇਰੀ ਬੇਨਤੀ, ਮੇਰੇ ਬਜ਼ੁਰਗ ਬਜ਼ੁਰਗ ਮੈਂ ਮੇ- ਜੇ ਉਹ ਲੇਡੀਜ਼ ਵਿੱਚ
ਮੇਰੇ ਡੰਡੇ ਮੇਰੇ ਲੱਤਾਂ ਮਾਰ ਕੇ ਗਿਆ।
ਡੇਢ ਵਜੇ ਇੱਕ ਦਿਨ ਪਹਿਲਾਂ ਉਰੇ
ਸੀਗੀਆਂ, ਜੇ ਲੋਕੇਸ਼ਨ ਇੱਥੇ ਦੀ ਆ ਗਈ ਤਾਂ ਸੌ ਪਰਸੈਂਟ ਅਰੈਸਟ ਪਊਗੀ, ਠੀਕ
ਫੋਨ ਸਰ,
ਸਾਡੇ ਕੋਲ ਸਰ ਇੱਕ ਦਿਨ ਸਾਡੇ
ਹੈ, ਸਭ ਦੀ ਪਊਗੀ।
ਫੋਨ ਉੱਥੇ ਵੀ ਰੱਖ ਕੇ ਆ ਸਕਦੇ ਨੇ।
ਕੋਲ ਇੱਕ ਦਿਨ ਪਹਿਲਾਂ ਹੀ ਡੇਢ ਢਾਈ ਡੇਢ ਦੋ ਵਜੇ ਦੀ ਘਰ ਦੀ ਵੀਡੀਓ ਹੈਗੀ ਆ ਉਹਨਾਂ ਦੀ।
ਕੋਈ ਨਾ, ਕੋਈ
ਸਰ, ਇਹ ਚਾਚਾ ਸੀਗਾ, ਇਹ ਵੀ ਨਹੀਂ ਆਇਆ।
ਠੀਕ ਉਹ ਬ੍ਰਦਰ, ਕਿਸੇ ਤੇ ਪਰਚਾ ਦਰਜ ਹੋਏ ਅਗਲੇ ਭੱਜੇ ਹੁੰਦੇ ਆ, ਤੁਸੀਂ ਕਿਉਂ ਬੱਚੇ ਨਹੀਂ ਗੱਲਾਂ ਕਰ ਰਹੇ ਹੋ?
ਇਹਦੀ ਰੈਸਟ।
ਸੁਪਾਰੀ ਦੇਣ ਵਾਲੇ ਤੇ ਪਰਚਾ ਦਰਜ ਹੁੰਦਾ ਨਹੀਂ ਵੈਸੇ, ਜਿੱਥੇ ਮਰਜ਼ੀ ਬੈਠਾ ਹੋਵੇ, ਜੇ ਸੁਪਾਰੀ ਦਿੱਤੀ ਹੈ ਜੀ।
ਹਾਂਜੀ, ਚਲੋ ਕੋਈ ਨੀ। ਤੁਸੀਂ ਲਿਆਓ ਮਿਸ ਲਿਖੋ ਤੁਸੀਂ ਜਦ ਮੇਰੀ ਗੱਲ ਸੁਣੋ ਯਾਰ, ਜੇ
ਸਰ, ਸੁਪਾਰੀ ਦਿੱਤੀ ਹੈ ਉਹਨੇ ਕ੍ਰਾਈਮ ਕਰਨ ਵਾਸਤੇ।
ਸਾਨੂੰ ਸਾਨੂੰ
ਕੋਈ ਗੱਲ
ਇੱਧਰ ਇੱਥੇ ਗਏ ਨੇ ਉਹ
ਤੁਹਾਡੇ ਵਾਸਤੇ ਉਹ ਪੁੱਤ, ਕਹਿ ਰਹੇ ਤੁਹਾਡੇ ਵਾਸਤੇ ਹੀ ਹੈ, ਹੋਰ ਕਾਹਦੇ ਲਈ ਆਇਆ ਹੋਰ ਕਾਹਦੇ ਲਈ ਆਇਆ?
ਇਹਦਾ ਮਤਲਬ ਸਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ, ਨਹੀਂ ਸਾਡੀ ਸੁਣਵਾਈ ਨਹੀਂ ਹੈਗੀ
ਨਾ ਦਾ ਵੀ ਦੱਸ
ਗੱਲ ਤਾਂ ਸੁਣ ਰਹੇ, ਹੋਰ ਕੀ ਹੈ?
ਸਰ। ਤੁਹਾਡੇ ਕੋਲ ਕਿੰਨਾ ਚਿਰ ਆਂਦਾ ਰਿਹਾ ਮੈਂ,
ਉਹ ਯਾਰ ਬੰਦਾ ਅਰੈਸਟ ਨਹੀਂ ਹੋਇਆ, ਕਮਾਲ ਦੀ ਗੱਲ ਹੈ।
ਤੁਸੀਂ ਤੁਸੀਂ ਇੱਕ ਵਾਰ ਵੀ ਮੈਨੂੰ ਲੈ ਸਰ, ਇਹ ਥੋੜੀ ਆਹ ਦੇਖੋ, ਓਏ ਹੋਏ ਹੋਏ, ਦੇਖੋ
ਤੁਸੀਂ ਉਹਨੂੰ ਮਾਰਨ ਪੈ ਗਏ। ਫੋਨ ਮਾਰਨ ਨੂੰ ਪਿਆ, ਫੋਨ ਪਿਆ ਮਾਰਨ, ਕੋਈ ਨਹੀਂ ਪਿਆ ਹੈਗਾ,
ਐਵੇਂ ਪਿਆ ਸਭ ਝੂਠ ਹੈ।
ਝੂਠ ਬੋਲ ਰਹੇ ਹੋ, ਸਰੇਆਮ ਝੂਠ ਬੋਲ ਰਹੇ ਹੋ ਤੁਸੀਂ, ਸਰੇਆਮ ਝੂਠ ਬੋਲ ਰਹੇ ਹੋ ਸਰ।
ਸੁਣੋ ਦਵਿੰਦਰ, ਰਿਕਾਰਡਿੰਗ ਹੈ।
ਹਾਂ
ਤੁਸੀਂ ਸੁਣੋ, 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 ਸੁਣੋ,
ਕਹਿੰਦੇ ਪਰਚਾ ਦੇ ਕੇ ਤੁਹਾਨੂੰ ਅੰਦਰ ਕਰ ਦਾਂਗੇ ਜੇ ਰੌਲਾ ਪਾਇਆ।
ਠੀਕ ਹੈ, ਫਿਰ ਕਸਟਡੀ 'ਚ ਬੰਦੇ ਨੂੰ ਮਾਰੇਗਾ ਤੂੰ ਬ੍ਰਦਰ?
ਸਰ, ਉਹ ਮੈਨੂੰ ਤਾਂ ਮਾਰ ਗਿਆ, ਮੇਰੇ ਤੇ ਹਮਲਾ ਕਰ ਗਿਆ, ਮੇਰੇ ਤੇ ਹਮਲਾ ਕਰ ਗਿਆ।
ਤੂੰ ਦਵਿੰਦਰ, ਤੁਸੀਂ ਉਹਨੂੰ ਥਾਣੇ ਭੇਜੋ ਯਾਰ।
ਉਹਦੇ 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 ਉਹਦਾ ਤਾਂ ਰਿਮਾਂਡ ਲਓ, ਚੱਜ ਨਾਲ ਪੁੱਛੋ ਉਹਦੇ ਤੋਂ।
ਤੁਸੀਂ ਉਹਨੂੰ ਰਿਮਾਂਡ ਅਸੀਂ ਲੈਣਾ ਬ੍ਰਦਰ, ਤੂੰ ਥੋੜਾ ਦੇਂਗਾ ਰਿਮਾਂਡ ਯਾਰ। ਅਸੀਂ ਰਿਮਾਂਡ ਰਿਮਾਂਡ ਹੀ ਲਿਆ, ਹੋਰ ਕੀ ਹੈ?
ਜੇ ਲਿਆ ਹੁੰਦਾ ਤਾਂ ਲਿਆ ਹੁੰਦਾ ਸਰ, ਲਿਆ ਹੁੰਦਾ।
ਗੁੰਡਾ ਕਰਦੀ ਯਾਰ, ਕੀ ਕਰਨਾ ਤੁਸੀਂ ਉਹ ਥਾਣੇ।
ਮੇਰੀ ਗੱਲ ਸੁਣੋ, ਜੇ ਕਿਸੇ।
ਲੈਂਡ ਆਈ ਹੈ ਜੀ, ਉਹਦੇ ਪੈਸਾ ਲਾਵਾਂਗੇ ਜਿੰਨੀ।
ਉਹਨਾਂ ਅਮਾਉਂਟ ਤੁਹਾਨੂੰ ਤਿੰਨ ਪਰਸੈਂਟ ਛੇ ਪਰਸੈਂਟ ਏਦਾਂ ਵੱਧ ਵੱਧ ਤੋਂ ਮਿਲੇਗਾ। ਡਿਸਮਿਸ ਕਰਾ ਦਿਓ।
ਪਹਿਲਾਂ ਜਨਾਨੀਆਂ ਤੇ ਹਮਲਾ
ਵੱਡਿਆ ਪਿਆ ਜੀ ਮੁੰਡਾ।
ਆਹ ਦੇਖੋ, ਆਹ ਦੇਖੋ ਸਰ, ਇਹ ਤੁਹਾਡੇ ਪੁਲਿਸ ਮੁਲਾਜ਼ਮ ਤੇ ਤੁਹਾਡੇ ਬ੍ਰਦਰ ਦੇ ਕਿਸੇ ਤੇ ਹਮਲਾ ਹੋ ਜਾਵੇ, ਇਹ ਬ੍ਰਦਰ ਇਹਨੂੰ ਤਕਲੀਫ ਹੈ ਮੇਰੀ ਯਾਰ।
ਆ ਆ ਡਿਸਮਿਸ ਕਰਾ ਦਿਓ ਤੁਸੀਂ ਹੈ। ਤੁਸੀਂ ਉਹਨੂੰ ਪ੍ਰਾਹੁਣਿਆਂ ਵਾਂਗੂ ਅੰਦਰ ਬਿਠਾ ਰੱਖਿਆ ਤੁਸੀਂ ਹੈ। ਹੋਰ ਕੀ ਹੈ?
ਆਹ ਦੇਖੋ, ਆਹ ਤੁਹਾਨੂੰ ਨੰਗਾ ਹੋ ਕੇ ਦਿਖਾਵਾਂ, ਪੈਂਟ ਔਕਾਤ ਤਾਰ ਕੇ ਦਿਖਾ ਦੇਣਾ ਤੁਹਾਨੂੰ, ਨੰਗਾ ਹੋ ਕੇ ਦਿਖਾ ਦਿੰਦਾ।
ਆ ਪੈਂਟ ਤਾਰ ਕੇ ਦਿਖਾ, ਤਾਰ ਖੋਲ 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 ਕੇ ਦਿਖਾ।
ਆ ਲਓ, ਓ ਯਾਰ ਥੱਲੇ ਨਾ ਮੈਂ ਨੰਗਾ ਹੋ ਕੇ ਦਿਖਾਣਾ ਜੀ ਤੁਹਾਨੂੰ, ਦੇਖੋ।
ਹੈ ਸਾਰਾ ਇਹ
ਨਹੀਂ ਦਿਖਾਓ।
ਆਹ ਦੇਖੋ, ਮੈਂ ਨੰਗਾ ਹੋ ਕੇ ਦਿਖਾਣਾ ਤੁਹਾਨੂੰ। ਆ ਲਓ, ਆਹ ਦੇਖ ਲਓ ਮੇਰਾ ਹਾਲ।
ਲੱਤਾਂ ਸਾਰੀਆਂ ਵੱਢੀਆਂ ਪਈਆਂ, ਇਹਦਾ ਮੂੰਹ ਸਾਰਾ ਫਟਿਆ ਪਿਆ, ਸਿਰ ਤੇ ਟਾਂਕੇ ਇਹਦੇ ਲੱਗੇ ਪਏ।
ਆ ਸਾਰੀਆਂ ਮੇਰੇ ਟਾਂਕੇ ਲੱਗੇ ਹੋਏ ਆ, ਆ ਟੱਕ ਗੰਡਾਸੇ ਵੱਜੇ ਆ, ਬਾਹਾਂ ਦੇਖ ਲਓ, ਆ ਸਿਰ ਚੈੱਕ ਕਰ ਲਓ ਮੇਰਾ ਸਾਰਾ। ਆ ਦੇਖ ਲਓ, ਦੇਖ ਲਓ, ਇਨਸਾਫ ਮੰਗ ਰਹੇ, ਇਨਸਾਫ ਨਹੀਂ ਮਿਲ ਰਿਹਾ।
ਪੰਜਾਬ ਦੇ ਵਿੱਚ ਹੋਰ ਦੱਸੋ ਕੀ ਕਰੇਂਗੇ?
ਉਹ ਕਰਨਲ ਬਾਠ ਨੂੰ ਜਿਹੜਾ ਕੁੱਟਿਆ, ਉਹਦਾ ਕਿਹੜਾ ਕੋਈ ਇਨਸਾਫ ਮਿਲ ਗਿਆ? ਕਰਨਲ ਬਾਠ ਨੂੰ
ਜਦੋਂ ਬਾੜ ਸਾਹਿਬ ਦੇ ਉੱਤੇ ਹਮਲਾ ਹੋਇਆ ਏ, ਉਹਦੀ ਮੇਰੀ ਮਿਸਿਜ ਨੇ ਕਿੰਨਾ ਉਹ ਕਰਿਆ, ਕੋਈ ਸੁਣਵਾਈ ਹੋਈ ਆ? ਅਸੀਂ ਤਾਂ ਕੀੜੇ ਮਕੌੜੇ ਆ, ਸਾਡੀ ਕਿੱਥੇ ਸੁਣਵਾਈ ਹੋਣੀ ਆ ਸਰ?
ਇੱਕ ਮੌਜੂਦਾ ਪੁਲਿਸ ਮੁਲਾਜ਼ਮ ਹੈ ਜੀ, ਦੱਸੋ, ਉਹਦੇ ਘਰ ਤੇ ਹਮਲਾ ਹੋਇਆ, ਉਹਦੇ ਮੁੰਡੇ ਨੂੰ ਮਾਰਨ ਆ ਗਿਆ, ਉਹਦੇ ਭਰਾ ਨੂੰ ਮਾਰਤਾ, ਉਹਨੂੰ ਮਾਰਤਾ।
ਅਸੀਂ ਤਾਂ ਕੀੜੇ ਮਕੌੜੇ ਆ ਸਰ।
ਸਤਿ ਸ਼੍ਰੀ ਅਕਾਲ। ਜਦੋਂ ਮੈਨੂੰ ਇਨਸਾਫ ਨਹੀਂ ਮਿਲਿਆ ਹੈਗਾ ਤਾਂ ਮੈਂ ਤਾਂ ਧਰਨੇ ਤੇ ਬੈਠਾ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਐਸਆਈ ਰਕੇਸ਼ ਕੁਮਾਰ ਹੈ, ਮੈਂ ਬਹਾਦਰਗੜ੍ਹ ਹੈ ਜੀ।
ਕਿੱਥੇ ਪੋਸਟਿੰਗ ਹੈ ਜੀ? ਇੱਕ ਮਾਮਲਾ ਕੀ ਹੈ ਜੀ ਪੂਰਾ?
ਮਾਮਲਾ ਕੀ ਹੈ ਜੀ, ਇਹ ਮੇਰੇ ਰਿਸ਼ਤੇਦਾਰ ਹੀ ਹੈਗੇ, ਉਹਨਾਂ ਨੇ ਪਿਛਲੇ ਮਹੀਨੇ ਤੇਰਾਂ ਤਰੀਕ ਤੇ ਮੇਰੇ ਘਰ ਤੇ ਹਮਲਾ ਕਰ ਦਿੱਤਾ ਸੀਗਾ।
ਅੱਛਾ ਜੀ।
ਮੇਰੇ ਦੋ ਘਰ ਭੰਨ ਦਿੱਤੇ, ਮੇਰੇ ਬ੍ਰਦਰ ਦਾ ਘਰ ਭੰਨ ਦਿੱਤਾ, ਮੇਰੀ ਨਵੀਂ ਗੱਡੀ ਆਈ ਟਵੰਟੀ ਭੰਨ ਦਿੱਤੀ, ਮੇਰੀ ਮਿਸਿਸ ਦੇ ਲੱਤਾਂ ਲੱਤਾਂ ਦੇ ਡੰਡੇ ਮਾਰੇ, ਐਲਸੀਡੀ ਭੰਨਤੀ ਤੇ ਮਿਸਿਸ ਦੇ ਮਾਰੇ, ਭਤੀਜੀ ਦੇ ਮਾਰੇ। ਤੇ ਉਸ ਤੋਂ ਬਾਅਦ ਮੇਰੇ ਘਰੋਂ ਡੇਢ ਲੱਖ ਰੁਪਇਆ ਕੈਸ਼ ਤੇ ਕੁਝ ਗਹਿਣੇ ਲੈ ਗਏ। ਅੱਗੇ ਮੋੜ ਤੇ ਜਾ ਕੇ ਮੇਰਾ ਬ੍ਰਦਰ ਨੇ ਇਹਨਾਂ ਨੂੰ ਟੱਕਰ ਗਿਆ। ਇਸ ਨੂੰ ਉਹਨਾਂ ਨੇ ਇੰਨੀ ਬੇਰਹਿਮੀ ਨਾਲ ਕੁੱਟਿਆ ਕਿ ਇਹਦੇ ਸੌ ਤੋਂ ਵੱਧ ਟਾਂਕੇ ਲੱਗੇ ਨੇ।
ਅੱਛਾ ਜੀ।
ਤੇ ਉਹ ਬੰਦਾ ਹੁਣ ਜਿਹੜਾ ਅਰੈਸਟ ਹੋਇਆ ਜਸਮਨਪ੍ਰੀਤ, ਪੁਲਿਸ ਨੇ ਤਿੰਨ ਦਿਨ ਹੋ ਗਏ ਕਿ ਪੁਲਿਸ ਉਹਨਾਂ ਨੂੰ ਬਾਕੀ ਬੰਦਿਆਂ ਨੂੰ ਨਹੀਂ ਅਰੈਸਟ ਕਰ ਸਕਦੀ। ਜੇ ਤਾਂ ਕੋਈ ਹੋਰ ਹੋਣ ਤਾਂ ਗੱਲ ਵੱਖਰੀ ਆ, ਉਹਦੇ ਨਾਲ ਉਹਦਾ ਫਾਦਰ ਹੈ, ਉਹਦਾ ਬ੍ਰਦਰ ਹੈਗਾ, ਠੀਕ ਆ, ਉਹਦਾ ਚਾਚਾ ਜਿਹੜਾ ਮੌਕੇ ਤੇ ਆਇਆ ਸੀ ਨਾਲ, ਤੇ ਉਹਦੀ ਘਰ ਵਾਲੀ ਆ, ਉਹਦੀ ਸੱਸ ਹੈ, ਉਹ ਤਾਂ ਇਹਨੂੰ ਪਤਾ ਹੋਊਗਾ ਨਾ ਵੀ ਕਿੱਥੇ ਨੇ।
ਸਰ, ਮਾਮਲਾ ਕੀ ਹੈ? ਹਮਲਾ ਕਿਉਂ ਕੀਤਾ?
ਮਾਮਲਾ ਸਰ ਪੈਸਿਆਂ ਦਾ ਲੈਣ ਦੇਣ ਦਾ ਸੀਗਾ ਜੀ। ਅਸੀਂ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਅੱਠ ਤਰੀਕ ਨੂੰ। ਇਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਦਰਖਾਸਤ ਵਾਪਸ ਲੈ ਲਓ। ਅਸੀਂ ਇਕੱਲਿਆਂ ਨੇ ਨਹੀਂ ਦਿੱਤੀਆਂ, ਹੋਰ ਵੀ ਵੀਹ ਬੰਦਿਆਂ ਤੋਂ ਵੱਧ ਇਹ ਐਸਐਸਪੀ ਸਾਹਿਬ ਦੇ ਦਿੱਤੀਆਂ ਹੋਈਆਂ ਜੀ।
ਕਿਹੜੇ ਥਾਣੇ 'ਚ ਦਿੱਤੀ ਸੀ? ਠੀਕ ਹੈ ਜੀ।
ਹਾਂਜੀ।
ਕੀ ਨਾਮ ਕੀ ਸੀ ਜੀ ਉਹਨਾਂ ਦਾ ਜਿਨ੍ਹਾਂ ਤੇ ਕੰਪਲੇਂਟ ਦਿੱਤੀ ਤੁਸੀਂ?
ਉਹ ਜੋਤੀ ਤੇ ਅਮਨ।
ਅੱਛਾ ਜੀ।
ਹਾਂਜੀ।
ਕੀ ਦੇਣ ਲੈਣ ਕੀ ਸੀ ਜੀ ਪੈਸਿਆਂ ਦਾ, ਕਿਵੇਂ?
ਇਹ ਬਿਟਕੋਇਨ ਦੇ ਵਿੱਚ ਹੈ, ਘੱਟੋ ਘੱਟ ਇਹ ਪਟਿਆਲੇ ਦੇ ਵਿੱਚੋਂ ਚਾਰ ਤੋਂ ਪੰਜ ਕਰੋੜ ਰੁਪਏ ਦੀ ਠੱਗੀ ਕਰਕੇ ਭੱਜੇ ਨੇ ਮਾਮੇ ਜੀ।
ਜਿਹੜੇ ਫਾਇਰਿੰਗ ਵਗੈਰਾ ਕਰਕੇ ਗਏ ਸੀ, ਉਹੀ ਹੈ ਜੀ ਮਾਮਲਾ ਹੈ?
ਫਾਇਰਿੰਗ ਨਹੀਂ ਕਰਕੇ, ਇਹ ਪਿਸਟਲ ਦਿਖਾ ਕੇ ਸਾਨੂੰ ਧਮਕੀਆਂ ਦਿੱਤੀਆਂ ਸੀ, ਇਹਨੇ ਫੋਟੋਆਂ ਪਾਈਆਂ ਸੀਗੀਆਂ ਤੇ ਮੈਨੂੰ ਫੋਨ ਤੇ ਧਮਕੀ ਦਿੱਤੀ ਰਾਤ ਨੂੰ।
ਹਾਂਜੀ।
ਮੈਂ ਮੇਰੇ ਨਾਲ ਦੇ ਮੁਲਾਜ਼ਮ ਹੈ, ਉਹਨਾਂ ਤੋਂ ਵੀ ਗਵਾਹੀ ਪਵਾ ਸਕਦਾ।
ਹਾਂ।
ਇਹਨੇ ਫੋਨ ਕਰਕੇ ਮੈਨੂੰ ਕਿਹਾ ਵੀ ਤੂੰ ਆਪਣੇ ਬੇਟੇ ਨੂੰ ਸਮਝਾ ਲੈ, ਨਹੀਂ ਮੈਂ ਉਹਦੇ ਗੋਲੀਆਂ ਮਾਰ ਦੂੰ।
ਅੱਛਾ ਜੀ।
ਤੇ ਜਸਮਨਪ੍ਰੀਤ ਨੇ ਜੀ।
ਸਰ, ਕਿਹਨੇ ਕਿਹਾ ਜੀ? ਕੀ ਨਾਮ ਉਹਦਾ? ਕੀ ਕੰਮ ਕਰਦਾ ਇਹ?
ਤੇ ਇਹਨਾਂ ਦਾ ਪੱਥਰ ਪੁੱਥਰ ਦਾ ਕੰਮ ਹੈਗਾ ਜੀ।
ਪਟਿਆਲੇ 'ਚ?
ਪਟਿਆਲੇ 'ਚ ਨਹੀਂ ਹੈਗਾ ਜੀ, ਲੁਧਿਆਣੇ ਕੋਲੇ ਪਿੰਡ ਪੈਂਦਾ ਇਹਨਾਂ ਦਾ ਜੀ।
ਠੀਕ ਹੈ ਜੀ।
ਅੱਛਾ, ਉੱਥੋਂ ਹਮਲਾ ਕਰਨ ਆਏ ਸੀ?
ਉਰੇ ਆਈ।
ਹਾਂਜੀ, ਕੋਟ
ਕਿੰਨੇ ਕ ਬੰਦੇ ਸੀ ਜੀ ਜਦੋਂ ਹਮਲਾ?
ਇਹ ਘੱਟੋ ਘੱਟ ਦੋ ਗੱਡੀਆਂ ਤਾਂ ਜੀ ਮੂਹਰੇ ਖੜੀਆਂ ਸੀ, ਜਿਹੜੀ ਤੀਸਰੀ ਗੱਡੀ ਸੀ ਉਹਦੇ ਵਿੱਚ ਲੇਡੀਜ਼ ਬੈਠੀ ਸੀ, ਉਹ ਸਾਈਡ ਤੇ ਸੀਗੀ।
ਹਾਂ।
ਦੋ ਗੱਡੀਆਂ 'ਚ ਘੱਟੋ ਘੱਟ ਵੀਹ ਬੰਦੇ ਹੋਣਗੇ।
ਥਾਣਾ ਕਿਹੜਾ ਲੱਗਦਾ ਜਿੱਥੇ ਘਟਨਾ ਹੋਈ ਹੈ?
ਇਹ ਦੋ ਦੋ ਨੰਬਰ ਡਿਵੀਜ਼ਨ ਦਾ ਏਰੀਆ ਲੱਗਦਾ ਜੀ, ਰਾਜ ਕਲੋਨੀ।
ਹੁਣ ਤੁਸੀਂ ਧਰਨਾ ਦੇਣ ਬੈ- ਬੈਠ ਕੇ ਕਿ ਹੁਣ ਕੀ ਮੰਗ ਕਰ ਮੰਗ ਕੀ ਕਰਦੇ ਹੋਗੇ, ਕੀ ਗੱਲਬਾਤ ਹੋ ਰਹੀ ਹੈ?
ਮੈਂ ਮੰਗ ਕਰਦਾ ਜੀ, ਉਹ ਬੰਦੇ ਨੂੰ ਤਿੰਨ ਦਿਨ ਤੋਂ ਬਿਠਾਇਆ ਹੋਇਆ ਪੁਲਿਸ ਨੇ, ਬਾਕੀ ਬੰਦੇ ਕਿਉਂ ਨਹੀਂ ਹਜੇ ਤੱਕ ਅਰੈਸਟ ਕੀਤੇ ਹੈਗੇ?
ਤੁਸੀਂ ਕਿੰਨੇ ਬੰਦਿਆਂ ਦੀ ਕਹਿੰਦੇ ਹੋਗੇ ਵੀ ਅਰੈਸਟ?
ਇਹ ਅੱਠ ਨੌਂ ਬੰਦੇ ਬਾਈ ਨੇਮ ਹੈ ਜੀ, ਬਾਕੀ ਅਣਪਛਾਤੇ ਨੇ, ਜਿਨ੍ਹਾਂ ਦੇ ਕਿ ਅਸੀਂ ਫੋਟੋਆਂ ਪ੍ਰੂਫ ਸਾਰੇ ਅਸੀਂ ਇਹਨਾਂ ਨੂੰ ਦੇ ਚੁੱਕੇ ਹਾਂ।
ਪੁਲਿਸ ਕੀ ਕਹਿ ਰਹੀ ਹੈ ਜੀ?
ਪੁਲਿਸ ਤੋਂ ਤਾਂ ਪਤਾ ਨਹੀਂ ਕਾਰਵਾਈ ਹੋਈ, ਇੱਕ ਬੰਦੇ ਨੂੰ ਫੜਿਆ ਹੋਇਆ, ਉਹ ਜੇ ਤਿੰਨ ਦਿਨਾਂ ਤੋਂ ਉਹਨੂੰ ਪੁੱਛਗਿੱਛ ਕਰਦੇ ਤਾਂ ਕਿ ਉਹਦੇ 'ਚ ਉਹਦਾ ਪਿਓ ਨਹੀਂ ਫੜਿਆ ਜਾ ਸਕਦਾ, ਉਹਦਾ ਭਰਾ ਨਹੀਂ ਫੜਿਆ ਜਾ ਸਕਦਾ, ਬਾਕੀ ਦੋ- ਉਹਦਾ ਚਾਚਾ ਦੋਸ਼ੀ ਸੀ, ਉਹ ਨਹੀਂ ਫੜਿਆ ਸਕਦਾ।
ਹਾਂ। ਤੁਹਾਡੇ ਨਾਲ ਗੱਲਬਾਤ ਕਰਨ ਆਏ ਕੋਈ ਬ- ਲੱਗੀ ਗੱਲ ਸਿਰੇ, ਕੋਈ ਭਰੋਸਾ ਦੇ ਰਹੇ ਸੀਗੇ ਕਿ ਜਲਦੀ?
ਕੋਈ ਭਰੋਸਾ ਨਹੀਂ ਦੇ ਰਹੇ ਹੈਗੇ ਜੀ।
ਕਿਵੇਂ ਦੇਖਦੇ ਹੋਗੇ ਕਿ ਇੰਨੀ ਤਰਾਸਦੀ ਹੈ ਕਿ ਪੁਲਿਸ ਨੂੰ ਪੁਲਿਸ ਦੇ ਖਿਲਾਫ ਇਹ ਧਰਨਾ ਦੇਣਾ ਪਿਆ?
ਜਦੋਂ ਦੇਖੋ ਜੀ ਮੈਨੂੰ ਇਨਸਾਫ ਨਹੀਂ ਮਿਲਿਆ, ਇੱਕ ਮਹੀਨੇ ਤੋਂ ਉੱਤੇ ਹੋ ਚੁੱਕਿਆ। ਉਹ ਹਮਲਾ ਮਤਲਬ ਕਿ ਬੰਦੇ ਪੈਸੇ ਵੱਲੋਂ ਤਕੜੇ ਨੇ, ਅਸੀਂ ਪੈਸੇ ਵੱਲੋਂ ਮਾੜੇ ਆ, ਉਹ ਦੁਬਾਰਾ ਫੇਰ ਸਾਡੇ ਤੇ ਹਮਲਾ ਕਰ।
ਕਾਰਨ ਕੀ ਲੱਗਦਾ ਜੀ, ਕਿਉਂ ਨਹੀਂ ਪੁਲਿਸ ਚੱਕ ਰਹੀ ਜੀ?
ਦੇਖੋ ਜੀ, ਹੋ ਸਕਦਾ ਕੋਈ ਪੋਲੀਟੀਕਲ ਪ੍ਰੈਸ਼ਰ ਹੋਵੇ, ਕੁਝ ਨਹੀਂ ਕਹਿ ਸਕਦੇ।
ਵੀਰ ਜੀ, ਇੰਨੇ ਵੱਡੇ ਬੰਦੇ ਨੂੰ ਕਰਨਲ ਬਾੜ ਦਾ ਮਾਮਲਾ ਹੁਣੀ ਹੁਣੀ ਹੋ ਗਿਆ ਹਟਿਆ। ਇੱਕ ਮਿੰਟ ਮੇਰੀ ਗੱਲ ਸੁਣੋ। ਕਰਨਲ ਬਾੜ ਦਾ ਇਹਨਾਂ ਦਾ ਮਾ- ਉਹਨਾਂ ਨੂੰ ਕਿਹੜਾ ਇਨਸਾਫ ਮਿਲ ਗਿਆ ਜਿਹੜਾ ਇਹਨਾਂ ਨੂੰ ਮਿਲ ਜਾਏਗਾ ਜੀ?
ਹਾਂਜੀ, ਇਹ ਅ, ਤੇਰਾਂ ਮਾਰਚ ਨੂੰ ਦੋ ਧਿਰਾਂ ਦੀ ਇੱਕ ਧਿਰ ਨੇ ਲੁਧਿਆਣੇ ਤੋਂ ਆ ਕੇ ਆਪਸ ਜਿਹੜੇ ਰਿਸ਼ਤੇਦਾਰ ਨੇ ਦੂਜੀ ਧਿਰ ਦੇ ਘਰ ਤੇ ਹਮਲਾ ਕੀਤਾ ਸੀ, ਜਿਹਦੇ ਸਬੰਧ ਚ ਵੱਖ-ਵੱਖ ਧਾਰਾਵਾਂ ਹੇਠ ਐਫ ਆਈ ਆਰ ਨੰਬਰ ਬਵੰਜਾ ਤੇਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਦਰਜ ਹੋਈ ਸੀ, ਜਿਹਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਜਸਮਨਪ੍ਰੀਤ ਸਿੰਘ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ, ਤੇ ਲਖਵਿੰਦਰ ਦੇ ਦੋ ਬੰਦੇ ਅਰੈਸਟ ਹੋ ਚੁੱਕੇ ਨੇ ਤੇ ਬਾਕੀ ਹਲੇ ਬਾਕੀ ਨੇ ਜੀ।
ਧਰਨਾ ਲਾਇਆ ਜੀ ਪਰਿਵਾਰ ਦੇ ਦੁਆਰਾ, ਉਹਨਾਂ ਦਾ ਕਹਿਣਾ ਹੈਗਾ ਕਿ ਪੁਲਿਸ ਨੇ ਜਾਣਬੁੱਝ ਕੇ ਜਿਹੜਾ ਗ੍ਰਿਫਤਾਰੀ ਨਹੀਂ ਕੀਤੀ, ਉਸ ਤੇ ਕੀ ਕਹਿਣਾ ਜੀ? ਮੁਲਾਜ਼ਮ ਬਾਹਰ ਬੈਠੇ।
ਨਹੀਂ ਜੀ, ਨਹੀਂ ਜੀ, ਉਹ ਮੁਲਾਜ਼ਮ ਉਹ ਅਸਲ 'ਚ ਉਹਦਾ ਉਹ ਜਿਹੜਾ ਮਦਈ ਹੈ ਉਹਦਾ ਬ੍ਰਦਰ ਹੈ ਜੀ, ਉਹ ਆਪਦੀ ਪਰਸਨਲ ਕਪੈਸਿਟੀ 'ਚ ਬੈਠਾ ਹੈ ਤੇ ਉਹਨਾਂ ਨੂੰ ਇਹ ਗਿਲਾ ਵੀ ਜਿਹੜਾ ਬੰਦਾ ਤੁਸੀਂ ਅਰੈਸਟ ਕੀਤਾ ਹੈ ਵੀ ਪੁਲਿਸ ਉਹਨੂੰ ਕੁੱਟਮਾਰ ਨਹੀਂ ਕਰਦੀ, ਜਦਕਿ ਅਸੀਂ ਜਿਹੜੀ ਜਿਹੜੇ ਵੀ ਤਰੀਕੇ ਹੈ ਇੰਟਰੋਗੇਸ਼ਨ ਦੇ ਅਸੀਂ ਵਰਤ ਕੇ ਉਹ ਤੋਂ ਜਿਹੜੇ ਜਿਹੜੇ ਬੰਦੇ ਇਨਵੋਲਵ ਸੀ ਉਹ ਬੰਦੇ ਨਾਮਜ਼ਦ ਕੀਤੇ ਨੇ ਤੇ ਸਾਡੀ ਤਫਤੀਸ਼ ਚੱਲ ਰਹੀ ਹੈ ਜੀ।